ਹਾਂਜੀ ਸਤਸੰਗ ਜੀਓ, ਮੈਂ ਵੀਡੀਓ ਦੇਖ ਰਿਹਾ ਸੀ ਰਾਹੁਲ ਗਾਂਧੀ ਜੀ ਦੀ। ਰਾਹੁਲ ਗਾਂਧੀ ਜੀ ਅਹ, ਗੱਲਾਂ ਕਰ ਰਹੇ ਨੇ ਕਿ ਬਹੁਤ ਵੱਡਾ ਫਰਾਡ ਵੋਟਾਂ ਦੇ ਵਿੱਚ ਕੀਤਾ ਗਿਆ। ਵਧੀਆ ਗੱਲ ਆ, ਫਰਾਡ ਨੂੰ ਅਹ, ਜਿਹੜੇ ਲੋਕ ਬੇਈਮਾਨੀ ਕਰਦੇ ਨੇ ਵੋਟ ਦੇ ਨਾਲ ਤੇ ਉਹਨਾਂ ਤੇ ਐਕਸ਼ਨ ਲੈਣਾ ਚਾਹੀਦਾ, ਲੈ ਰਿਹਾ, ਬਹੁਤ ਵਧੀਆ ਗੱਲ ਹੈ। ਤੇ ਮੈਂ ਹੈਰਾਨ ਇਸ ਗੱਲ ਤੋਂ ਆ ਕਿ ਜਿੰਨੀਆਂ ਵੀ ਗੱਲਾਂ ਇਹਨਾਂ ਨੇ ਕੀਤੀਆਂ ਬਹੁਤ ਵਧੀਆ ਸੀ, ਪਰ ਇੱਕ ਗੱਲ ਐਂਡ ਤੇ ਆਪਣੇ ਲੋਕਾਂ ਨੂੰ ਸਮਝਾਉਣ ਵਾਸਤੇ ਕਹਿ ਗਿਆ। ਪਹਿਲਾਂ ਤੁਸੀਂ ਵੀਡੀਓ ਸੁਣੋ, ਫਿਰ ਆਪਾਂ ਤੇ ਗੱਲ ਕਰਦੇ ਹਾਂ।
अब हमारे पास ओपन एंड शट प्रूफ है कि इलेक्शन कमीशन वोट चोरी में इन्वॉल्व है और मैं मैं लाइटली नहीं बोल रहा हूं, मैं हंड्रेड परसेंट प्रूफ के साथ बोल रहा हूं, ठीक है? और आप सबको पता लग जाएगा, जैसे ही हमने ये रिलीज किया, पूरे देश को पता लग जाएगा कि इलेक्शन कमीशन वोटर चोरी करा रहा है। किसके लिए करा रहा है? किसके लिए करा रहा है? बीजेपी के लिए करा रहा है। ओपन एंड शट है, नो क्वेश्चन। हमें मध्य प्रदेश में सस्पिशन था, लोकसभा में सस्पिशन था, महाराष्ट्र में वो थोड़ा आगे गया, स्टेट लेवल पे हमें लगा कि यहां पे चोरी हुई है, वोटर एडिशन हुआ था, एक करोड़ वोटर्स ऐड हुए थे। फिर हम थोड़ा डिटेल में गए, हमने कहा देखो अब इलेक्शन कमीशन तो मदद नहीं कर रहा है, तो थोड़ी ग्रैन्युलैरिटी में जाना है, गहराई में जाना है। तो हमने अपना ही इन्वेस्टिगेशन करवाया, उसमें छह महीने लगे और जो हमें मिला है वो एटम बॉम्ब है। मतलब एटम बॉम्ब है, फटेगा तो आप इलेक्शन कमीशन आपको दिखेगा नहीं हिंदुस्तान में।
ਹਾਂਜੀ, ਕਰ ਲਈ ਸਰਵਣ ਵੀਡੀਓ ਜੀ। ਹੁਣ ਇਹ ਉਹ ਜਿਸ ਵੇਲੇ ਵੀ ਰਾਹੁਲ ਗਾਂਧੀ ਜੀ ਕੋਈ ਵੀ ਗੱਲ ਕਰਦੇ ਆ, ਭਾਰਤ ਦੇ ਸੰਵਿਧਾਨ ਦਾ ਸੰਵਿਧਾਨ ਨੂੰ ਹੱਥ ਦੇ ਵਿੱਚ ਫੜ ਕੇ ਗੱਲ ਕਰਦੇ ਆ ਕਿ ਅਸੀਂ ਇਹਦੇ ਰਖਵਾਲੇ ਆ ਔਰ ਅਸੀਂ ਸੰਵਿਧਾਨ ਦੇ ਮੁਤਾਬਕ ਸਰਕਾਰਾਂ ਚਲਾਵਾਂਗੇ, ਸੰਵਿਧਾਨ ਦੇ ਮੁਤਾਬਕ ਹਰ ਕੰਮ ਹੋਊਗਾ, ਰਾਹੁਲ ਗਾਂਧੀ ਜੀ ਕਹਿ ਰਹੇ ਆ। ਔਰ ਇੱਕ ਵਾਰੀ ਨਹੀਂ, ਥਾਂ ਥਾਂ ਸੰਵਿਧਾਨ ਦੀ ਸੰਵਿਧਾਨ, ਛੋਟਾ ਸੰਵਿਧਾਨ ਲੈ ਕੇ ਬਣਾ ਕੇ ਤੇ ਇਹੋ ਹੀ ਹਮੇਸ਼ਾ ਗੱਲ ਕਰਦੇ ਆ ਕਿ ਅਸੀਂ ਸੰਵਿਧਾਨ ਦੇ ਮੁਤਾਬਕ ਸਰਕਾਰ ਚਲਾਵਾਂਗੇ। ਔਰ ਮੈਂ ਹੈਰਾਨ ਰਾਹੁਲ ਗਾਂਧੀ ਜੀ ਇਸ ਗੱਲ ਤੋਂ ਆ ਕਿ ਰਾਹੁਲ ਗਾਂਧੀ ਜੀ ਨੂੰ ਪਤਾ ਆ ਕਿ ਸੰਵਿਧਾਨ ਦੇ ਵਿੱਚ ਹਿੰਦੁਸਤਾਨ ਨਹੀਂ ਲਿਖਿਆ, ਦੇਸ਼ ਨੂੰ ਭਾਰਤ ਲਿਖਿਆ ਹੋਇਆ ਹੈ ਨਾ, ਇੰਡੀਆ ਲਿਖਿਆ ਹੋਇਆ ਤੇ ਭਾਰਤ ਲਿਖਿਆ ਹੋਇਆ। ਮੈਂ ਹੈਰਾਨ ਰਾਹੁਲ ਗਾਂਧੀ ਜੀ ਤੁਹਾਡੇ ਤੋਂ ਇਸ ਕਰਕੇ ਆ ਕਿ ਤੁਸੀਂ ਜਿਸ ਵੇਲੇ ਤੁਸੀਂ ਹਿੰਦੁਸਤਾਨ ਵਰਤਦੇ ਹੋ, ਕਿਤੇ ਤੁਸੀਂ ਇਸ ਤਰ੍ਹਾਂ ਤਾਂ ਨਹੀਂ ਵੀ ਜਿਹੜੇ ਲੋਕ ਹਮੇਸ਼ਾ ਹੀ ਸੱਤਾ ਦੇ ਉੱਤੇ ਕਾਬਜ ਆ ਉਹਨਾਂ ਨੂੰ ਸੁਚੇਤ ਕਰ ਰਹੇ ਆ ਵੀ ਕੰਮ ਮੇਰਾ ਸਾਰਾ ਉਹੀ ਆ। ਇਸੇ ਕਰਕੇ ਮੈਂ ਇਸੇ ਕਰਕੇ ਮੈਂ ਭਾਰਤ ਨਹੀਂ ਕਹਿ ਰਿਹਾ, ਮੈਂ ਹਿੰਦੁਸਤਾਨ ਕਹਿ ਰਿਹਾ। ਜਿਹੜੀ ਬੀਜੇਪੀ ਸਰਕਾਰ ਆ, ਲੋਕਾਂ ਨੂੰ ਜਦੋਂ ਗੱਲ ਕਰਦੀ ਆ, ਲੋਕੀ ਕੋਈ ਵੀ ਗੱਲ ਕਰਦੇ ਆ ਤੇ ਉਹਨਾਂ ਦੇ ਉੱਤੇ ਕੋਈ ਨਾ ਕੋਈ ਐਨਐਸਏ ਲਾਉਂਦੀ ਆ, ਕੁਛ ਨਾ ਕੁਛ ਲਾ ਦਿੰਦੀ ਆ, ਹਨਾ? ਤੇ ਤੁਹਾਡੇ ਤੇ ਕੀ ਲੱਗਣਾ ਚਾਹੀਦਾ? ਜੇ ਦਾ ਸੰਵਿਧਾਨ ਹੈ, ਉਹਦੇ ਵਿੱਚ ਭਾਰਤ ਲਿਖਿਆ ਹੋਇਆ, ਇੰਡੀਆ ਦਾ ਸੰਵਿਧਾਨ ਵਿੱਚ ਭਾਰਤ ਲਿਖਿਆ ਹੋਇਆ, ਪਰ ਮੈਂ ਹੈਰਾਨ ਆ ਵੀ ਤੁਹਾਡੇ ਵਿੱਚ ਹਿੰਦੁਸਤਾਨ ਕਦੋਂ ਨਿਕਲਦਾ? ਕਿਉਂਕਿ ਤੁਸੀਂ ਆਪਣੇ ਲੋਕਾਂ ਨੂੰ ਮੈਸੇਜ ਦਿੰਦੇ ਹੋ, ਕਾਂਗਰਸ, ਪੂਰੀ ਕਾਂਗਰਸ ਪਾਰਟੀ ਨੂੰ, ਪੂਰੇ ਬੀਜੇਪੀ ਨੂੰ ਮੈਸੇਜ ਦਿੰਦੇ ਹੋ, ਹਨਾ? ਇਦਾਂ ਨਹੀਂ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਜਿੰਨੇ ਵੀ ਭੈਣ ਭਰਾ ਆ, ਜੇ ਭਾਰਤ ਦਾ ਦੁੱਖ ਸਮਝਦੇ ਹੋ, ਜਿਹੜੇ ਵੀ ਲੋਕ ਭਾਰਤ ਨੂੰ ਹਿੰਦੁਸਤਾਨ ਕਹਿੰਦੇ ਆ, ਭਾਰਤ ਦੇ ਸੰਵਿਧਾਨ ਦੀ ਰਿਸਪੈਕਟ ਨਹੀਂ ਕਰਦੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਦਾ ਹੋਇਆ ਸੰਵਿਧਾਨ ਨੂੰ ਰਿਸਪੈਕਟ ਨਹੀਂ ਕਰਦੇ, ਕਿਉਂਕਿ ਇਹ ਮਨੂ ਸਮ੍ਰਿਤੀ ਵਾਲੇ ਲੋਕ ਆ, ਕਿਉਂਕਿ ਇਹਨਾਂ ਲੋਕਾਂ ਨੇ ਮਨੂ ਸਮ੍ਰਿਤੀ ਲਾਗੂ ਕਰਨ ਦਾ ਠੇਕਾ ਲਿਆ ਹੋਇਆ। ਹੁਣ ਜਦੋਂ ਦੇਖਿਆ ਵੀ ਨਹੀਂ ਸੂਤ ਆਇਆ, ਹੁਣ ਫੇਰ ਦੁਬਾਰਾ ਆਪਣੇ ਕੋਲ ਹੀ ਭਾਰਤ ਦੀ ਸਰਕਾਰ ਜਿਹੜੀ ਹੈ ਕਿ ਭਾਰਤ ਦਾ ਭਾਰਤ ਦੀ ਗਵਰਨਮੈਂਟ ਆ ਜਾਂ ਭਾਰਤ ਦੇ ਹੱਕ ਨੇ ਜਿਹੜੇ, ਥੂ ਥੂ ਕਰਾ ਦਿੱਤੀ ਇਹਨੇ ਸਾਰੇ ਪੂਰੇ ਪੂਰੇ ਵਰਲਡ ਦੇ ਵਿੱਚ। ਇਹਨਾਂ ਲੋਕਾਂ ਨੇ ਭਾਰਤ ਦੀ ਥੂ ਥੂ ਕਰਾ ਕਰਾ ਦਿੱਤੀ ਆ ਇਹਨਾਂ ਲੋਕਾਂ ਨੇ, ਬੇਅਕਲੇ ਲੋਕਾਂ ਨੇ, ਜਿਹੜੇ ਭਾਰਤ ਲਿਖਿਆ ਹੋਵੇ ਸੰਵਿਧਾਨ ਦੇ ਵਿੱਚ ਫਿਰ ਵੀ ਹਿੰਦੁਸਤਾਨ ਕਹਿੰਦੇ ਆ। ਇੱਕ ਨਹੀਂ, ਸਾਰੇ ਬੀਜੇਪੀ ਵਾਲੇ ਤੇ ਕਾਂਗਰਸ ਵਾਲੇ ਸਾਰੇ ਹੀ ਇਦਾਂ ਦੇ ਨੇ। ਤਾਂ ਸਾਡੇ ਜਿਹੜੇ ਇੱਥੇ ਨੇ ਪੰਜਾਬ ਦੇ ਵਿੱਚ, ਫਰੀਦਾ ਲੋੜੇ ਦਾਖ ਬਜੋਰੀਆਂ ਕੱਕਰ ਬੀਜੇ ਜੱਟ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਉਹ ਵੀ ਹਿੰਦੁਸਤਾਨੀ ਕਹਿੰਦੇ ਆ। ਕਿਉਂ ਕਹਿੰਦੇ ਆ? ਕਿਉਂਕਿ ਇਹ ਸਾਰੇ।